ਸਾਡੇ ਪਿੰਡ ਵਾਸੀ ਸਰਦਾਰੀ ਨੂੰ, ਸਿੱਖੀ ਨੂੰ ਇਹਨਾਂ ਨੇ ਵੇਚ ਖਾਏ ਨੇ ਇਹ।
ਮੂੰਹ ਹੈ ਜਿਹੜਾ ਕੂਲਿਪ ਦੇ ਨਾਲ ਭਰਿਆ ਹੋਇਆ ਤੇ ਜੇਬ ਦੇ ਵਿੱਚ ਤੰਬਾਕੂ ਦੀਆਂ ਪੁੜੀਆਂ ਨਿਕਲਦੀਆਂ ਜਦੋਂ ਤੁਸੀਂ ਤਲਾਸ਼ੀ ਕਰਦੇ ਹੋ, ਤੇ ਕੀ ਉਹਨਾਂ ਨੂੰ ਇਸ ਚੀਜ਼ ਦਾ ਪਤਾ ਨਹੀਂ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਲੈ ਕੇ ਨਹੀਂ ਜਾਇਆ ਜਾ ਸਕਦਾ?
ਜੀ ਜੀ।
ਕੋਈ ਸੇਵਾਦਾਰ ਜਾਂ ਪ੍ਰਬੰਧਕ ਕਮੇਟੀ ਹੈ ਨਹੀਂ ਜਿਹੜਾ ਗੁਰਦੁਆਰਾ ਸਾਹਿਬ ਦੇ ਨਿਜ਼ਾਮ ਨੂੰ ਦੇਖ ਸਕੇ?
ਇਦਾਂ ਦੇ ਸ਼ਰਾਰਤੀ ਅਨਸਰ ਰੋਜ਼ ਅੰਦਰ ਆਉਂਦੇ ਨੇ, ਜਿਹਦੇ ਕੋਲ ਕਿਸੇ ਕੋਲ ਬੀੜੀ, ਕਿਸੇ ਕੋਲ ਜਰਦਾ, ਕਿਸੇ ਕੋਲ ਤੰਬਾਕੂ ਹੁੰਦਾ। ਇਹਨਾਂ ਨੇ ਗੋਲਕਾਂ ਦੇ ਜਿੰਦਰੇ ਕੱਟੇ ਆ, ਉਹਨਾਂ ਦੇ ਮੂੰਹ ਤੇ ਕੋਈ ਦਾੜਾ ਪ੍ਰਕਾਸ਼ ਨਹੀਂ, ਸਿਰ ਤੇ ਕੇਸ ਕੋਈ ਨਹੀਂ। ਗੱਲ ਸਾਰੀ ਇਹ, ਕੋਈ ਪੈਰਵਾਈ ਨਹੀਂ ਕਰਦਾ, ਕੋਈ ਬੋਲ ਕੇ ਨਹੀਂ ਰਾਜੀ। ਹੁਣ ਮੈਂ ਇਹਦੇ ਬਾਰੇ ਬੋਲ ਰਿਹਾ, ਮੈਂ ਇਸ ਮੁੱਦੇ ਨੂੰ ਚੱਕ ਰਿਹਾ, ਮੇਰੇ ਤੇ ਝੂਠੀਆਂ ਕੰਪਲੇਂਟਾਂ ਵੀ ਦਿੱਤੀਆਂ ਗਈਆਂ, ਝੂਠੇ ਪਰਚੇ ਕਰਾਉਣ ਦੀ ਕੋਸ਼ਿਸ਼ ਵੀ ਕਰੀ। ਪਿਛਲੇ 11-12 ਮਹੀਨੇ ਤੋਂ ਗੋਲਕਾਂ ਨੂੰ ਤਾਲੇ ਲੱਗੇ ਹੋਏ ਨੇ ਇੱਥੇ।
ਫਿਰ ਜਿਹੜੇ ਗ੍ਰੰਥੀ ਤੇ ਰਾਗੀ ਕਥਾਵਾਚਕ ਨੇ, ਫਿਰ ਉਹਨਾਂ ਨੂੰ ਕਿੱਥੋਂ ਤਨਖਾਹ ਦਿੱਤੀ ਜਾ ਰਹੀ ਹੈ? ਜਿਹੜੇ ਸ਼ਖਸ ਇੱਥੇ ਨਸ਼ੇ ਦੀ ਵਰਤੋਂ ਕਰਕੇ ਜਾਂ ਨਸ਼ਾ ਲੈ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਦਾਖਲ ਹੁੰਦੇ ਆ, ਫਿਰ ਕੀ ਗਰੰਟੀ ਹੈ ਕਿ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਜਾ ਕੇ ਬੇਅਦਬੀ ਨਹੀਂ ਕਰ ਸਕਦੇ?
ਇਹਨਾਂ ਨੂੰ ਨੱਥ ਪਾਉਣ ਦੀ ਬਜਾਏ ਸਾਡੇ ਪਿੰਡ ਵਾਸੀ ਜਿਹੜੇ ਹੈਗੇ ਨੇ ਸ਼ਹਿ ਦੇ ਰਹੇ ਨੇ। ਸਾਡੇ ਪਿੰਡ ਵਾਸੀ ਸਰਦਾਰੀ ਨੂੰ, ਸਿੱਖੀ ਨੂੰ ਇਹਨਾਂ ਨੇ ਵੇਚ ਖਾਏ ਨੇ ਇਹ। ਮੇਰਾ ਨਾਮ ਜਸਦੀਪ ਸਿੰਘ ਸਿੱਧੂ ਜੀ।
ਜੀ ਜਸਦੀਪ ਸਿੰਘ ਜੀ, ਮੈਂ ਪੱਤਰਕਾਰ ਰਜਿੰਦਰ ਸਿੰਘ ਗੱਲ ਕਰਦਾ ਤੇ ਸੋਸ਼ਲ ਮੀਡੀਆ ਤੇ ਤੁਹਾਡੇ ਕੁਝ ਵੀਡੀਓ ਵਾਇਰਲ ਹੋ ਰਹੇ ਜਿਨ੍ਹਾਂ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਅੰਦਰ ਕੁਝ ਲੋਕਾਂ ਦੇ ਵੱਲੋਂ ਜਿਹੜਾ ਨਸ਼ਾ ਲੈ ਕੇ ਦਾਖਲ ਹੋਇਆ ਜਾਂਦਾ ਏ, ਤੇ ਆਖਰ ਇਹਨਾਂ ਤਮਾਮ ਸਾਰੀਆਂ ਵੀਡੀਓ ਨੂੰ ਵਾਇਰਲ ਕਰਨ ਦਾ ਤੁਹਾਡਾ ਮਕਸਦ ਕੀ ਆ?
ਜੀ ਮੇਰਾ ਜੀ ਇਹ ਮੈਂ ਤੁਹਾਨੂੰ ਪਹਿਲੀ ਗੱਲ ਤਾਂ ਦੱਸ ਦੇਣਾ ਚਾਹੁੰਦਾ ਜੀ, ਇਹ ਜਿਹੜਾ ਵੀਡੀਓ ਜਿਹੜੀ ਪਾ ਰਹੇ ਹਾਂ ਅਸੀਂ, ਇਹ ਵੀਡੀਓ ਹੈਗੀ ਹੈ ਜੀ ਆਪਣਾ ਗੁਰਦੁਆਰਾ ਬੜ ਸਾਹਿਬ, ਨਵਾਂ ਗਰਾਉਂ ਤੇ ਜ਼ਿਲ੍ਹਾ ਆਪਣਾ ਪੈਂਦਾ ਜੀ ਇਹ ਮੋਹਾਲੀ
ਜੀ।
ਇਹ ਮੇਰਾ ਵੀਡੀਓ ਪਾਉਣ ਦਾ ਮਕਸਦ ਇਹ ਹੈ ਜੀ ਕਿ ਮੈਂ ਹੁਣ ਪਿਛਲੇ 2-2.5 ਮਹੀਨੇ ਤੋਂ ਉੱਥੇ ਪਹਿਰੇ ਤੇ ਹਾਂ, ਮੈਂ ਉੱਥੇ ਸੇਵਾ ਕਰਦਾ ਜੀ।
ਹੂੰ।
ਤੇ ਜਦੋਂ ਦੀ ਮੈਂ ਉੱਥੇ ਮੈਨੂੰ ਇੰਸਟਾਗ੍ਰਾਮ ਤੇ ਕੁਝ ਮੈਸੇਜ ਆਏ ਸੀਗੇ ਕਿ ਬਾਬਾ ਜੀ ਉੱਥੇ ਐਵੇਂ ਐਵੇਂ ਕਰਕੇ ਕਿ ਨਸ਼ਾ ਜਾਂਦਾ ਹੈ,
ਹੂੰ।
ਤੇ ਅਸੀਂ ਉੱਥੇ ਪਹਿਰੇ ਤੇ ਹੋਏ ਤੇ ਅਸੀਂ ਜਦੋਂ ਚੈਕਿੰਗ ਕੀਤੀ ਤੇ ਉਸ ਤੋਂ ਬਾਅਦ ਸਾਨੂੰ ਇਹ ਚੀਜ਼ਾਂ ਸਾਹਮਣੇ ਆਈਆਂ ਜੀ।
ਹੂੰ।
ਦੂਜੀ ਗੱਲ ਇਹ ਹੈ ਜੀ, ਸਾਨੂੰ ਉਸ ਤੋਂ ਬਾਅਦ ਆਖਿਆ ਗਿਆ ਜਿਹੜੇ ਅਸੀਂ ਉੱਥੇ ਬੰਦੇ ਫੜੇ ਹੈ, ਕੋਈ ਨਸ਼ਾ ਲੈ ਕੇ, ਕੋਈ ਬੀੜੀ ਜਰਦਾ ਤੰਬਾਕੂ ਲੈ ਕੇ ਆਉਂਦਾ ਰਿਹਾ, ਤੇ ਉਹਨਾਂ ਦਾ ਕਹਿਣਾ ਇਹ ਸੀਗਾ ਕਿ ਬਾਬਾ ਜੀ ਸਾਨੂੰ ਪਤਾ ਨਹੀਂ ਹੈ ਇਸ ਬਾਰੇ ਕਿ ਗੁਰੂ ਘਰ ਦੇ ਵਿੱਚ ਇਹ ਸਭ ਚੀਜ਼ਾਂ ਵੀ ਲੈ ਕੇ ਆਈ ਜਾਂਦੀਆਂ ਨੇ।
ਹੂੰ। ਹੂੰ। ਜਥੇਦਾਰ ਸਾਹਿਬ ਦੇ ਵੱਲੋਂ ਤੇ ਹੁਕਮ ਜਾਰੀ ਕੀਤਾ ਗਿਆ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਪ੍ਰਬੰਧਕ ਕਮੇਟੀ ਦੀ ਜਾਂ ਸੇਵਾਦਾਰਾਂ ਦੀ ਪਹਿਰੇਦਾਰੀ ਰਹੇਗੀ, ਤੇ ਕੀ ਲੱਗਦਾ ਕਿ ਇੱਥੇ ਇਹਨਾਂ ਦੇ ਕੋਲੇ ਕੋਈ ਸੇਵਾਦਾਰ ਜਾਂ ਪ੍ਰਬੰਧਕ ਕਮੇਟੀ ਹੈ ਨਹੀਂ ਜਿਹੜਾ ਗੁਰਦੁਆਰਾ ਸਾਹਿਬ ਦੇ ਨਿਜ਼ਾਮ ਨੂੰ ਦੇਖ ਸਕੇ?
ਦੇਖੋ ਜੀ, ਇਹਦੇ ਬਾਰੇ ਤਾਂ ਮੈਂ ਇੱਦਾਂ ਨਹੀਂ ਕੁਛ ਕਹਿ ਸਕਦਾ। ਗੱਲ ਸਾਰੀ ਇਹ ਹੈ, ਜਿੱਥੇ ਤੱਕ ਜੀ ਮੈਨੂੰ ਪਤਾ ਹੈ ਕਿ ਇੱਥੇ ਕਮੇਟੀ ਹੈਗੀ ਹੈ ਜੀ, ਮੌਜੂਦਾ ਜਿਹੜੀ ਕਮੇਟੀ ਹੈਗੀ ਹੈ ਗੁਰੂ ਘਰ ਦੀ, ਉਹ ਕਮੇਟੀ ਜਦੋਂ ਬਣੀ ਸੀਗੀ ਉਸ ਤੋਂ ਕੁਛ ਟਾਈਮ ਬਾਅਦ ਸਾਨੂੰ ਪਤਾ ਲੱਗਿਆ ਸੀ ਕਿ ਗੁਰੂ ਘਰ ਦੇ ਵਿੱਚ ਕਾਫੀ ਨਿਊਜ਼ ਚੈਨਲਾਂ ਨੇ ਉਹ ਖਬਰ ਵੀ ਕਵਰ ਕੀਤੀ ਹੈ ਕਿ ਇੱਕ ਕਿਸੇ ਧਿਰ ਵੱਲੋਂ ਆ ਕੇ ਗੁਰੂ ਘਰ ਦੀਆਂ ਗੋਲਕਾਂ ਨੂੰ ਮਹਾਰਾਜ ਜੀ ਦੀ ਹਜ਼ੂਰੀ ਦੇ ਸਾਹਮਣੇ, ਮਹਾਰਾਜ ਜੀ ਦਾ ਪ੍ਰਕਾਸ਼ ਸੀਗਾ, ਉਹਦੇ ਸਾਹਮਣੇ ਪਈ ਗੋਲਕ ਨੂੰ ਗ੍ਰਾਈਂਡਰ ਦੇ ਨਾਲ, ਜਿਹਦੇ ਨਾਲ ਅਸੀਂ ਲੋਹਾ ਕੱਟਦੇ ਹਾਂ, ਉਹਦੇ ਨਾਲ ਜਿੰਦਰੇ ਵੱਢ ਕੇ ਤੇ ਆਪਦੇ ਜਿੰਦਰੇ ਲਾਏ ਗਏ।
ਹੂੰ ਹੂੰ ਹੂੰ
ਪਹਿਲੀ ਗੱਲ ਤੇ ਇਹ ਜੀ, ਉਹ ਸਰਾਸਰ ਬੇਅਦਬੀ ਹੈ। ਤੁਸੀਂ ਵੀਡੀਓ ਵੀ ਉਹ ਦੇਖ ਸਕਦੇ ਹੋ, ਅਸੀਂ ਤੁਹਾਨੂੰ ਵੀਡੀਓ ਵੀ ਪਹੁੰਚਾ ਦਾਂਗੇ ਕਿ ਇੱਕ ਤਰ੍ਹਾਂ ਦੇ ਹੁਣ ਰੱਬ ਨਾ ਕਰੇ ਜੇ ਉੱਥੇ ਉਹਦੇ ਚੋਂ ਚਿੰਗਾਰੀਆਂ ਨਿਕਲ ਰਹੀਆਂ, ਲਾਟਾਂ ਨਿਕਲ ਰਹੀਆਂ, ਜੇ ਉਹ ਇੱਕ ਵੀ ਚਿੰਗਾਰੀ ਕਿਤੇ ਪੈ ਜਾਂਦੀ ਤੇ ਬਹੁਤ ਵੱਡਾ ਹਾਦਸਾ ਹੋ ਸਕਦਾ ਸੀਗਾ, ਜਿਹਦਾ ਜ਼ਿੰਮੇਵਾਰ ਕੋਈ ਨਹੀਂ।
ਹੂੰ
ਦੂਜੀ ਗੱਲ ਇਹ ਕਿ ਜਿਨ੍ਹਾਂ ਨੇ ਗੋਲਕਾਂ ਦੇ ਜਿੰਦਰੇ ਕੱਟੇ ਆ, ਉਹਨਾਂ ਦੇ ਮੂੰਹ ਤੇ ਕੋਈ ਦਾੜਾ ਪ੍ਰਕਾਸ਼ ਨਹੀਂ, ਸਿਰ ਤੇ ਕੇਸ ਕੋਈ ਨਹੀਂ।
ਹੂੰ
ਠੀਕ ਹੈ ਜੀ। ਤੇ ਉਦੋਂ ਦਾ ਸਾਨੂੰ ਪਤਾ ਲੱਗਿਆ ਜੀ ਕਿ ਨਵੰਬਰ ਦੇ ਪਿਛਲੇ ਸਾਲ ਨਵੰਬਰ ਦਾ 9ਵੇਂ ਕਿ ਪਤਾ ਨਹੀਂ 11ਵੇਂ ਮਹੀਨੇ ਦੀ ਗੋਲਕ ਬੰਦ ਪਈ ਹੈ ਜੀ।
ਹੂੰ
ਹੁਣ ਜਿਹੜੀ ਮੌਜੂਦਾ ਕਮੇਟੀ ਹੈ ਜੀ, ਦੇਖੋ ਪ੍ਰਬੰਧ ਸਾਰਾ ਚੱਲਦਾ ਹੈ ਸੰਗਤ ਦੇ ਨਾਲ, ਪ੍ਰਬੰਧਕਾਂ ਦੇ ਨਾਲ।
ਹੂੰ
ਹੁਣ ਜਦੋਂ ਗੋਲਕਾਂ ਨੂੰ ਹੀ ਤਾਲੇ ਲੱਗੇ ਪਏ ਨੇ ਜੀ, ਤੇ ਉੱਥੇ ਕੀ ਇਹ ਤਨਖਾਹਾਂ ਦੇਣਗੇ ਤੇ ਕੀ ਕਰਨਗੇ?
ਮੈਂ ਤੁਹਾਡੀ ਵੀਡੀਓ ਦੇ ਨਾਲ ਜੁੜਿਆ ਹੋਇਆ ਸਵਾਲ ਕਰਨਾ ਚਾਹੁੰਦਾ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਵੀਡੀਓ ਪਾਈਆਂ ਤੇ ਉਹਨਾਂ ਦੇ ਵਿੱਚ ਕੁਝ ਨੌਜਵਾਨ ਨੇ ਜਿਹੜੇ ਪਤਿਤ ਨੇ, ਸਿਰ ਤੇ ਕੇਸ ਨਹੀਂ, ਮੂੰਹ ਹੈ ਜਿਹੜਾ ਕੂਲਿਪ ਦੇ ਨਾਲ ਭਰਿਆ ਹੋਇਆ ਤੇ ਜੇਬ ਦੇ ਵਿੱਚ ਤੰਬਾਕੂ ਦੀਆਂ ਪੁੜੀਆਂ ਨਿਕਲਦੀਆਂ ਜਦੋਂ ਤੁਸੀਂ ਤਲਾਸ਼ੀ ਕਰਦੇ ਹੋ, ਤੇ ਕੀ ਉਹਨਾਂ ਨੂੰ ਇਸ ਚੀਜ਼ ਦਾ ਪਤਾ ਨਹੀਂ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਲੈ ਕੇ ਨਹੀਂ ਜਾਇਆ ਜਾ ਸਕਦਾ?
ਜੀ ਜੀ ਜੀ। ਇਹਦੇ ਬਾਰੇ ਜੀ ਮੈਂ ਸਪੈਸ਼ਲ ਗੁਰੂ ਘਰ ਦੇ ਬਾਹਰ ਬੋਰਡ ਵੀ ਲਿਖ ਕੇ ਲਾਇਆ, ਜਿਹਦੇ ਵਿੱਚ ਮੈਂ 4 ਭਾਸ਼ਾ ਲਿਖੀ ਹੈ, ਅੰਗਰੇਜ਼ੀ, ਹਿੰਦੀ, ਗੁਰਮੁਖੀ ਤੇ ਸ਼ਾਹਮੁਖੀ, ਜਿਹਨੂੰ ਅਸੀਂ ਉਰਦੂ ਵੀ ਕਹਿ ਦਿੰਦੇ ਹਾਂ ਜੀ। ਪਰ ਉਸ ਤੋਂ ਬਾਵਜੂਦ ਵੀ ਇਹ ਇੱਦਾਂ ਦੇ ਸ਼ਰਾਰਤੀ ਅਨਸਰ ਰੋਜ਼ ਅੰਦਰ ਆਉਂਦੇ ਨੇ, ਜਿਹਦੇ ਕੋਲ ਕਿਸੇ ਕੋਲ ਬੀੜੀ, ਕਿਸੇ ਕੋਲ ਜਰਦਾ, ਕਿਸੇ ਕੋਲ ਤੰਬਾਕੂ ਹੁੰਦਾ ਹੈ। ਤੇ ਜਦੋਂ ਅਸੀਂ ਇਹਨਾਂ ਨੂੰ ਪੁੱਛਦੇ ਹਾਂ, ਇਹਨਾਂ ਦਾ ਕਹਿਣਾ ਇਹ ਹੁੰਦਾ ਕਿ ਜੀ ਸਾਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਹੈਗੀ ਕਿ ਗੁਰੂ ਘਰ ਇਹ ਸਾਰੀਆਂ ਚੀਜ਼ਾਂ ਨਹੀਂ ਲੈ ਕੇ ਆਉਂਦੇ ਅੰਦਰ।
ਹੂੰ।
ਜੀ।
ਤੇ ਤੁਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਕਿਸੇ ਨਾ ਕਿਸੇ ਤਰੀਕੇ ਦਾ ਕੋਈ ਰਾਬਤਾ ਨਹੀਂ ਕਾਇਮ ਕੀਤਾ ਕਿ ਇੱਥੇ ਪ੍ਰਧਾਨਗੀ ਨੂੰ ਸਾਂਭਣ ਵਾਸਤੇ ਜਾਂ ਜਿਹੜੇ ਖਜ਼ਾਨਚੀ ਬਣਨ ਵਾਸਤੇ ਬਹੁਤ ਸਾਰੇ ਲੋਕ ਨੇ ਉਹ ਜਿਹੜੇ ਉਤਾਵਲੇ ਨਜ਼ਰ ਆਉਂਦੇ ਆ, ਪਰ ਜਦੋਂ ਇਸ ਤਰ੍ਹਾਂ ਦੀਆਂ ਜ਼ਿੰਮੇਵਾਰੀ ਵਾਲੀਆਂ ਡਿਊਟੀਆਂ ਬਣਦੀਆਂ ਤੇ ਫਿਰ ਉਹਨਾਂ ਤੋਂ ਭਗੌੜੇ ਕਿਉਂ ਹੁੰਦੇ ਨਜ਼ਰ ਆ ਰਹੇ ਆ?
ਇਹ ਤਾਂ ਜੀ ਦੇਖੋ, ਹੁਣ ਜਿਹੜੇ ਪਹਿਲਾਂ ਰਹਿ ਚੁੱਕੇ ਨੇ ਜਾਂ ਜਿਹੜੇ ਹੁਣ ਨੇ, ਹੁਣ ਦੀ ਤਾਂ ਕਮੇਟੀ ਦਾ ਮੈਂ ਤੁਹਾਨੂੰ ਜਿਵੇਂ ਜ਼ਿਕਰ ਕੀਤਾ ਹੀ ਹੈ ਜੀ ਕਿ ਪਿਛਲੇ 10-11 ਮਹੀਨੇ ਤੋਂ ਗੋਲਕ ਨੂੰ ਤਾਲਾ ਲੱਗਿਆ ਹੋਇਆ, ਠੀਕ ਹੈ ਜੀ।
ਹੂੰ
ਉਹ ਹੁਣ ਕੀ ਕਰ ਰਹੇ ਨੇ ਕੀ ਨਹੀਂ, ਬਾਕੀ ਜਿਹੜੀ ਮੌਜੂਦਾ ਕਮੇਟੀ ਉਹਨਾਂ ਦਾ ਮੈਨੂੰ ਇੰਨਾ ਹੈ ਜੀ, ਉਹ ਸ਼ਾਮ ਨੂੰ ਜਿਸ ਟਾਈਮ ਆਪਣਾ ਰਹਿਰਾਸ ਸਾਹਿਬ ਦਾ ਹੁੰਦਾ, ਰਹਿਰਾਸ ਸਾਹਿਬ ਤੋਂ ਸਮਾਪਤੀ ਤੋਂ ਬਾਅਦ ਆਉਂਦੇ ਨੇ ਜੀ, ਆ ਕੇ ਸਾਨੂੰ ਮਿਲ ਕੇ ਜਾਂਦੇ ਨੇ, ਹੱਲਾਸ਼ੇਰੀ ਉਹਨਾਂ ਦੀ ਪੂਰੀ ਹੈ।
ਹੂੰ
ਬਾਕੀ ਸਾਡਾ ਕਸੂਰ ਇਹਦੇ ਵਿੱਚ ਇਹ ਹੈ ਜੀ ਕਿ ਵੀ ਕਸੂਰ ਸਾਰਾ ਹੈਗਾ ਪਿੰਡ ਵਾਸੀਆਂ ਦਾ। ਮੈਂ ਤਾਂ ਪਿੰਡ ਵਾਸੀਆਂ ਦਾ ਕਸੂਰ ਮੰਨਦਾ, ਮੈਂ ਕਮੇਟੀ ਵਾਲਿਆਂ ਦਾ ਕਸੂਰਵਾਰ, ਮੈਂ ਕਿਸੇ ਕਮੇਟੀ ਵਾਲੇ ਨੂੰ ਕਸੂਰਵਾਰ ਨਹੀਂ ਕਹਿੰਦਾ ਜੀ, ਮੈਂ ਕਿਸੇ ਨਿੱਜੀ ਬੰਦੇ ਨੂੰ ਨਹੀਂ ਕਹਿੰਦਾ, ਕਸੂਰਵਾਰ ਮੈਂ ਗਿਣਦਾ ਸਾਰੇ ਪਿੰਡ ਦੇ ਜਿਹੜੇ ਨਗਰ ਵਾਸੀ ਨੇ। ਇਹ ਤਾਂ ਏਦਾਂ ਹੋ ਨਹੀਂ ਸਕਦਾ ਜੀ ਕਿ ਕਿਸੇ ਵੀ ਨਗਰ ਵਾਸੀ ਨੂੰ ਇਹਦੀ ਬਾਰੇ ਨਾ ਪਤਾ ਹੋਵੇ ਕਿ ਗੁਰੂ ਘਰ ਦੇ ਵਿੱਚ ਅੰਦਰ ਕੀ ਕੁਝ ਜਾ ਰਿਹਾ ਕੀ ਕੁਝ ਨਹੀਂ।
ਹੂੰ
ਗੱਲ ਸਾਰੀ ਇਹ, ਕੋਈ ਪੈਰਵਾਈ ਨਹੀਂ ਕਰਦਾ, ਕੋਈ ਬੋਲ ਕੇ ਨਹੀਂ ਰਾਜੀ। ਹੁਣ ਮੈਂ ਇਹਦੇ ਬਾਰੇ ਬੋਲ ਰਿਹਾ, ਮੈਂ ਇਸ ਮੁੱਦੇ ਨੂੰ ਚੱਕ ਰਿਹਾ, ਮੇਰੇ ਤੇ ਝੂਠੀਆਂ ਕੰਪਲੇਂਟਾਂ ਵੀ ਦਿੱਤੀਆਂ ਗਈਆਂ, ਝੂਠੇ ਪਰਚੇ ਕਰਾਉਣ ਦੀ ਕੋਸ਼ਿਸ਼ ਵੀ ਕਰੀ ਗਈ।
ਹੂੰ ਕੀ ਗੁਰਦੁਆਰਾ ਸਾਹਿਬ ਦੇ ਵਿੱਚ ਗੁਰਦੁਆਰਾ ਕਮੇਟੀ ਦੇ ਕੋਲ ਕਿਸੇ ਸੇਵਾਦਾਰ ਨੂੰ ਤਨਖਾਹ ਤੇ ਰੱਖ ਕੇ ਪੈਸੇ ਦੇਣ ਵਾਸਤੇ ਉਹਨਾਂ ਦੇ ਕੋਲੇ ਕੋਈ ਖਜ਼ਾਨਾ ਨਹੀਂ ਹੈਗਾ?
ਖਜ਼ਾਨਾ ਤਾਂ ਜੀ ਮੈਂ ਤੁਹਾਨੂੰ ਦੱਸੀ ਜਾਂਦਾ, ਪਿਛਲੇ 11-12 ਮਹੀਨੇ ਤੋਂ ਗੋਲਕਾਂ ਨੂੰ ਤਾਲੇ ਲੱਗੇ ਹੋਏ ਨੇ ਇੱਥੇ।
ਫਿਰ ਜਿਹੜੇ ਗ੍ਰੰਥੀ ਤੇ ਰਾਗੀ ਕਥਾਵਾਚਕ ਨੇ, ਫਿਰ ਉਹਨਾਂ ਨੂੰ ਕਿੱਥੋਂ ਤਨਖਾਹ ਦਿੱਤੀ ਜਾ ਰਹੀ ਹੈ?
ਉਹ ਤਾਂ ਜੀ ਹੁਣ ਦੇਖੋ ਕਮੇਟੀ ਨੂੰ ਪਤਾ ਹੋਊਗਾ ਉਹ ਕਿਵੇਂ ਕਰ ਰਹੇ ਨੇ ਕਿਵੇਂ ਨਹੀਂ। ਹੁਣ ਇੱਥੇ ਇੱਕ ਬਾਬਾ ਜੀ ਨੇ, ਰਾਮ ਸਿੰਘ ਜੀ ਨਾਮ ਹੈ ਉਹਨਾਂ ਦਾ, ਜਿਹੜੇ ਪਹਿਰੇ ਤੇ ਹੁੰਦੇ ਸੀਗੇ,
ਹੂੰ
ਤੇ ਉਹ ਕਾਫੀ ਟਾਈਮ ਤੋਂ ਹੁਣ ਛੁੱਟੀ ਤੇ ਨੇ। ਉਹਨਾਂ ਦੇ ਆਪਣਾ ਪਰਸੋਂ ਥੋੜਾ ਜਿਹਾ ਘਰ ਦਾ ਮੁੰਡੇ ਦਾ ਵਿਆਹ ਸੀਗਾ।
ਹੂੰ ਤੇ ਜਿਹੜੇ ਸ਼ਖਸ ਇੱਥੇ ਨਸ਼ੇ ਦੀ ਵਰਤੋਂ ਕਰਕੇ ਜਾਂ ਨਸ਼ਾ ਲੈ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਦਾਖਲ ਹੁੰਦੇ ਆ, ਫਿਰ ਕੀ ਗਰੰਟੀ ਹੈ ਕਿ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਜਾ ਕੇ ਬੇਅਦਬੀ ਨਹੀਂ ਕਰ ਸਕਦੇ ਨਸ਼ੇ ਨੂੰ ਲੈ ਕੇ?
ਤੇ ਜੀ
ਇਹ ਵੀ ਇੱਕ ਤਰ੍ਹਾਂ ਦੇ ਨਾਲ ਬੇਅਦਬੀ ਹੈ ਜਿਹੜਾ ਨਸ਼ਾ ਲੈ ਕੇ ਦਾਖਲ ਹੋ ਜਾਣਾ।
ਬਿਲਕੁਲ ਬੇਅਦਬੀ ਹੈ ਜੀ, ਬਿਲਕੁਲ ਬੇਅਦਬੀ ਹੈ।
ਹੂੰ
ਮੈਂ ਤਾਂ ਆਪ ਕਹਿੰਦਾ ਇਹ ਬੇਅਦਬੀ ਹੈ, ਬਟ ਇਹਨਾਂ ਨੂੰ ਨੱਥ ਪਾਉਣ ਦੀ ਬਜਾਏ ਸਾਡੇ ਪਿੰਡ ਵਾਸੀ ਜਿਹੜੇ ਹੈਗੇ ਨੇ ਸ਼ਹਿ ਦੇ ਰਹੇ ਨੇ।
ਹੂੰ
ਸਾਡੇ ਪਿੰਡ ਵਾਸੀ ਸਰਦਾਰੀ ਨੂੰ, ਸਿੱਖੀ ਨੂੰ ਇਹਨਾਂ ਨੇ ਵੇਚ ਖਾਏ ਨੇ। ਇਹ ਕੁਝ ਕੁ ਚੰਦ ਪੈਸਿਆਂ ਕਰਕੇ, ਕੁਝ ਮਾਇਆ ਕਰਕੇ ਇਹਨਾਂ ਨੇ ਇਦਾਂ ਦੇ ਬੰਦੇ ਆਪਦੇ ਕੋਲ ਕਿਰਾਏ ਤੇ ਰੱਖੇ ਹੋਏ ਨੇ, ਜਿਹੜੇ ਸਾਰਾ ਦਿਨ ਗੁਟਕੇ ਬੀੜੀਆਂ ਜਰਦੇ ਖਾਂਦੇ ਨੇ, ਜਿਹੜੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਸ਼ਰਾਬ ਦੇ ਵਿੱਚ ਧੁੱਤ ਰਹਿੰਦੇ ਨੇ।
ਹੂੰ ਗੁਰਦੁਆਰਾ ਕਮੇਟੀ ਦੇ ਵਿੱਚੋਂ ਇੱਕ ਕਮੇਟੀ ਇਸ ਤਰ੍ਹਾਂ ਦੀ, ਇੱਕ ਧਿਰ ਇਸ ਤਰ੍ਹਾਂ ਦੀ ਹੈ ਜਿਨ੍ਹਾਂ ਦੇ ਉੱਪਰ ਵੀ ਸੰਗੀਨ ਦੋਸ਼ ਲੱਗਦੇ ਨੇ ਕਿ ਉਹ ਜਿਹੜੇ ਭਈਏ ਗੁਰਦੁਆਰਾ ਸਾਹਿਬ ਦੇ ਵਿੱਚ ਨਸ਼ਾ ਲੈ ਕੇ ਆਉਂਦੇ ਆ ਜਾਂ ਬਾਹਰ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਵਿੱਚ ਦੁਕਾਨਾਂ ਲਾਉਂਦੇ ਆ, ਤੇ ਉਹਨਾਂ ਦੇ ਕੋਲੋਂ ਉਹ ਲੋਕ ਜਾਂ ਉਹ ਜਿਹੜੇ ਪ੍ਰਧਾਨ ਨੇ ਉਹ ਪੈਸੇ ਉਗਰਾਉਂਦੇ ਨੇ।
ਜੀ ਜੀ ਜੀ। ਪੈਸਿਆਂ ਬਾਰੇ ਦੇਖੋ, ਮੈਂ ਤਾਂ ਗੱਲ ਕਰਦਾ ਉਹ ਜਿਹੜੀ ਮੈਂ ਆਪਦੀ ਅੱਖੋਂ ਦੇਖੀ ਹੋਵੇ ਜੀ, ਠੀਕ ਹੈ ਜੀ।
ਹੂੰ
ਮੈਂ ਉਹਨਾਂ ਨੂੰ ਪੈਸੇ ਲੈਂਦੇ ਨਹੀਂ ਦੇਖਿਆ ਤੇ ਮੈਂ ਇਸ ਚੀਜ਼ ਬਾਰੇ ਤੁਹਾਨੂੰ ਨਹੀਂ ਕਹਿੰਦਾ ਕਿ ਵੀ ਹਾਂ ਜੀ ਉਹ ਪੈਸੇ ਲੈਂਦੇ ਆ, ਪਰ ਹਾਂ ਉਹਨਾਂ ਦੀ
ਹੂੰ ਇਹਦੇ ਮੁੱਢਲੇ ਕਾਰਨ ਕੀ ਹੋ ਸਕਦੇ ਆ? ਇੱਕ ਧਿਰ ਤੇ ਤੁਹਾਨੂੰ ਸਪੋਰਟ ਕਰ ਰਹੀ ਹੈ ਕਿ ਤੁਸੀਂ ਵਧੀਆ ਕੰਮ ਕਰ ਰਹੇ ਹੋ, ਜਿਹੜੇ ਲੋਕ ਨਸ਼ਾ ਲੈ ਕੇ ਆਉਂਦੇ ਆ ਉਹਨਾਂ ਨੂੰ ਵੜਨ ਤੋਂ ਮਨਾ ਕਰ ਰਹੇ ਹੋ, ਤੇ ਦੂਜੀ ਧਿਰ ਹੈ ਤੁਹਾਡੇ ਵਿਰੋਧ ਦੇ ਵਿੱਚ ਹੈ, ਸਗੋਂ ਜਿਹੜਾ ਕਾਰਜ ਤੁਸੀਂ ਕਰ ਰਹੇ ਹੋ ਉਸ ਕਾਰਜ ਦੇ ਵਿੱਚ ਤੁਹਾਨੂੰ ਸਪੋਰਟ ਕਰਨ ਦੀ ਬਜਾਏ ਤੁਹਾਡੇ ਉੱਪਰ ਸੰਗੀਨ ਦੋਸ਼ ਨੇ।
ਜੀ ਜੀ ਇਹ ਕਹਿੰਦੇ ਨੇ ਕਿ ਵੀ ਇਹ ਕਿਰਪਾਨਾਂ ਲੈ ਕੇ ਸਿੰਘ ਲੈ ਕੇ ਘੁੰਮਦੇ ਆ। ਸਾਡੀ ਬਾਣੀ ਦੇ ਵਿੱਚ ਮਹਾਰਾਜ ਨੇ ਸਾਨੂੰ ਇਹ ਦਿੱਤੇ ਹੋਏ ਆ, ਅਸ ਕਿਰਪਾਨ ਖੰਡੋ ਖੜਕ ਤੁਬਕ ਤਬਰ ਤੀਰ ਸੈਫ ਸਰੋਹੀ ਸਾਇਥੀ ਹੈ ਹਮਾਰੇ ਪੀਰ। ਇਹ ਸਾਡੇ ਪੀਰ ਨੇ, ਸਾਡੇ ਨਾਲ ਰਹਿੰਦੇ ਨੇ, ਇਹ ਨਾਲ ਲੈ ਕੇ ਘੁੰਮਣ ਦੀ ਤਾਂ ਦੂਰ ਦੀ ਗੱਲ, ਇਹ ਸਾਡੇ ਨਾਲ ਪੈਂਦੇ ਨੇ, ਇਹ ਸਾਡੇ ਪੀਰ ਨੇ ਜੀ, ਠੀਕ ਹੈ ਜੀ।
ਹੂੰ ਹੂੰ
ਦੂਜੀ ਗੱਲ ਇਹ ਹੈ, ਅਸੀਂ ਇਕੱਲੇ ਉਸ ਪਿੰਡ ਦੇ ਵਿੱਚ ਨਹੀਂ ਰਹਿੰਦੇ, ਅਸੀਂ ਪੂਰੇ ਹਿੰਦੁਸਤਾਨ 'ਚ ਘੁੰਮਦੇ ਹਾਂ, ਜਗ੍ਹਾ ਜਗ੍ਹਾ ਅਸੀਂ ਜਾਂਦੇ ਹਾਂ। ਸਾਡੇ ਤੋਂ ਕਿਸੇ ਨੂੰ ਡਰ ਨਹੀਂ ਲੱਗਦਾ, ਜਿਹੜਾ ਬੰਦਾ ਗਲਤ ਹੈਗਾ ਉਹਨਾਂ ਨੂੰ ਸਾਡੇ ਤੋਂ ਡਰ ਲੱਗਦਾ। ਤੇ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਕਿ ਵੀ ਅਸੀਂ ਉਹਨਾਂ ਦੇ ਕੋਲ ਗਏ ਹਾਂ, ਉਹਨਾਂ ਦਾ ਜਿਹੜੇ ਗਰਜਾ ਸਿੰਘ ਜੀ ਆ, ਉਹਨਾਂ ਦਾ ਮੁੰਡਾ ਹੈਗਾ ਜੀ ਕਾਲਾ, ਮੇਰੇ ਕੋਲ ਉਹਦਾ ਸਕਰੀਨਸ਼ਾਟ ਪਿਆ ਹੋਇਆ। ਉਹਨੇ ਮੈਨੂੰ ਫੋਨ ਕਰਕੇ ਸਪੈਸ਼ਲ ਸਰਵਿਸ ਸਟੇਸ਼ਨ ਤੇ ਆਪਦੇ ਤੇ ਬੁਲਾਇਆ ਕਿ ਤੁਸੀਂ ਸਰਵਿਸ ਸਟੇਸ਼ਨ ਆ ਜਾਓ, ਆਪਾਂ ਬਹਿ ਕੇ ਗੱਲ ਕਰਨੀ ਹੈ। ਜਦੋਂ ਅਸੀਂ ਉੱਥੇ ਗਏ ਹਾਂ ਤੇ ਮੈਂ ਆਪਦੇ ਵੱਲੋਂ ਫੋਨ ਲਾਇਆ, ਮੈਂ ਕਿਹਾ ਜੀ ਅਸੀਂ ਬਾਹਰ ਖੜੇ ਹਾਂ, ਤੇ ਉਹਨਾਂ ਨੂੰ ਅੱਗੇ ਵਚਨ ਕੀਤੇ, ਕਹਿੰਦੇ ਅਸੀਂ ਘਰੇ ਨਹੀਂ ਹੈਗੇ, ਅਸੀਂ ਫੇਰ ਕਦੇ ਮਿਲਦੇ ਹਾਂ। ਤੇ ਉਹਦੀ ਵੀਡੀਓ ਦੀ ਕਲਿੱਪ ਕੱਟ ਕੇ ਇਹਨਾਂ ਨੇ ਤੇ ਅੱਗੇ ਸਾਰੀ ਜਗ੍ਹਾ ਫਾਰਵਰਡ ਕੀਤੀ ਹੈ ਕਿ ਸਾਡੇ ਤੇ ਹਮਲਾ ਕਰਨ ਆਏ
ਹੂੰ
ਜੀ।
ਕੀ ਲੱਗਦਾ ਕਿ ਜੋ ਕੁਝ ਜ਼ਿਆਦਤੀ ਗੁਰਦੁਆਰਾ ਸਾਹਿਬ ਦੇ ਅੰਦਰ ਹੋ ਰਹੀ ਹੈ, ਨਸ਼ਾ ਲੈ ਕੇ ਕੁਝ ਲੋਕਾਂ ਦੇ ਵੱਲੋਂ ਦਾਖਲ ਹੋਇਆ ਜਾਂਦਾ ਏ ਤੇ ਦੂਜੇ ਪਾਸੇ ਕਮੇਟੀਆਂ ਦੇ ਵੱਲੋਂ ਕਿਸੇ ਵੀ ਤਰੀਕੇ ਦੇ ਨਾਲ ਰੋਕਿਆ ਨਹੀਂ ਜਾਂਦਾ, ਤੇ ਖਾਸ ਤੌਰ ਤੇ ਜਿਹੜਾ ਫੋਕਸ ਬਣਿਆ ਹੋਇਆ ਗੋਲਕ ਦੇ ਉੱਪਰ ਬਣਿਆ ਹੋਇਆ ਹੈ, ਇਹਨਾਂ ਤਮਾਮ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਤੁਸੀਂ ਅਕਾਲ ਤਖਤ ਸਾਹਿਬ ਤੇ ਪਹੁੰਚ ਨਹੀਂ ਕੀਤੀ, ਕੋਈ ਮੰਗ ਪੱਤਰ ਨਹੀਂ ਦਿੱਤਾ, ਕੋਈ ਜਾਣਕਾਰੀ ਦਿੱਤੀ ਨਹੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ?
ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨਾਲ ਗੱਲ ਕਰਨ ਦੀ ਵੀ ਬਹੁਤ ਵਾਰ ਕੋਸ਼ਿਸ਼ ਕਰੀ ਹੈ ਜੀ, ਮਿਲਣ ਦੀ ਵੀ ਕੋਸ਼ਿਸ਼ ਕਰੀ ਹੈ, ਉਹ ਸਾਨੂੰ ਮਿਲਦੇ ਨਹੀਂ। ਤੇ SGPC ਦੇ ਧਰਮ ਪ੍ਰਚਾਰ ਕਮੇਟੀ ਦੇ ਵਿੱਚ ਜਾ ਕੇ ਮੈਂ ਆਪ ਪਰਸਨਲ ਤੌਰ ਤੇ ਮੈਂ ਉਹਨਾਂ ਨੂੰ ਜਾ ਕੇ ਮਿਲ ਕੇ ਮੰਗ ਪੱਤਰ ਵੀ, ਆਪਣੀ ਚਿੱਠੀ ਵੀ ਲਿਖ ਕੇ ਦੇ ਕੇ ਆਇਆ, ਬਟ ਉਹਨਾਂ ਦੀ ਕੋਰ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ, ਕੁਛ ਨਹੀਂ ਹੋਇਆ ਜੀ।
ਕਦੋਂ ਦੇ ਕੇ ਆਏ ਸੀਗੇ?
ਇਹ ਮੈਨੂੰ ਡੇਟ ਤਾਂ ਯਾਦ ਹੈ ਨਹੀਂ ਜੀ, ਪਰ ਮੈਂ ਤੁਹਾਨੂੰ ਸ਼ਾਇਦ ਸ਼ਨੀਵਾਰ ਦੀ, ਮੈਨੂੰ ਸ਼ਨੀਵਾਰ ਤਾਂ ਯਾਦ ਹੈ ਜੀ, ਪਰ ਮੈਨੂੰ ਐਗਜ਼ੈਕਟ ਹਜੇ ਡੇਟ ਯਾਦ ਨਹੀਂ ਹੈਗੀ ਉਹਦੀ।
ਹੂੰ ਕਿੰਨਾ ਸਮਾਂ ਹੋ ਗਿਆ ਜੀ?
ਮਹੀਨੇ ਤੋਂ ਉੱਪਰ ਹੋ ਚੱਲਿਆ ਜੀ।
ਅੰਮ੍ਰਿਤਸਰ ਸਾਹਿਬ ਗਏ ਸੀ?
ਅੰਮ੍ਰਿਤਸਰ ਸਾਹਿਬ ਗਏ ਸੀ ਜੀ, ਤੇਜਾ ਸਿੰਘ ਹਾਲ ਦੇ ਵਿੱਚ ਧਰਮ ਪ੍ਰਚਾਰ ਕਮੇਟੀ ਨੂੰ ਅਸੀਂ ਚਿੱਠੀ ਵੀ ਲਿਖ ਕੇ ਦੇ ਕੇ ਆਏ ਜੀ, ਮੈਂ ਆਪ ਦੇ ਕੇ ਆਇਆ।
ਉੱਥੇ ਕਿਹਨਾਂ ਨੂੰ ਦੇ ਕੇ ਆਏ ਹੋ ਚਿੱਠੀ ਤੁਸੀਂ?
ਉੱਥੇ ਸਕੱਤਰ ਸਾਹਿਬ ਨੂੰ ਚਿੱਠੀ ਦੇ ਕੇ ਆਏ ਸੀ ਜੀ।
ਤੇ SGPC ਦੇ ਕਿਸੇ ਨੁਮਾਇੰਦੇ ਨੇ, ਕਿਸੇ ਮੁਲਾਜ਼ਮ ਨੇ ਤੁਹਾਡੇ ਨਾਲ ਸੰਪਰਕ ਨਹੀਂ ਕੀਤਾ ਇਸ ਦੇ ਬਾਬਤ?
ਸਰ ਸੰਪਰਕ ਕਰਨ ਤਾਂ ਦੂਰ ਦੀ ਗੱਲ, ਤੁਸੀਂ ਉੱਥੋਂ ਮੈਨੂੰ ਇਹ ਵਚਨ ਸੁਣਨ ਨੂੰ ਮਿਲੇ ਆ ਜਦੋਂ ਮੈਂ ਚਿੱਠੀ ਉਹਨਾਂ ਨੂੰ ਦਿੱਤੀ ਹੈ, ਕਹਿੰਦੇ ਕਿ ਬਾਬਾ ਜੀ ਤੁਸੀਂ ਸਾਨੂੰ ਦੱਸੋ ਅਸੀਂ ਇਹਦੇ ਵਿੱਚ ਕੀ ਕਰੀਏ।
ਹੂੰ।
ਤੇ ਜੇ ਅਸੀਂ ਇਹ ਸਾਰਾ ਕੁਝ ਦੱਸਣਾ ਹੈ ਤੇ ਫਿਰ ਸਾਨੂੰ ਚਿੱਠੀ ਜਾ ਕੇ ਚਿੱਠੀ ਦੇਣ ਦੀ ਤਾਂ ਫਿਰ ਲੋੜ ਹੀ ਹੈ ਨਹੀਂ ਜੀ।
ਚਿੱਠੀ ਦੇ ਵਿੱਚ ਕੀ ਲਿਖ ਕੇ ਦਿੱਤਾ ਸੀ ਤੁਸੀਂ?
ਚਿੱਠੀ ਮੈਂ ਤੁਹਾਨੂੰ ਭੇਜ ਦੂੰਗਾ ਜੀ। ਚਿੱਠੀ ਦੇ ਵਿੱਚ ਅਸੀਂ ਇਹੀ ਲਿਖ ਕੇ ਦਿੱਤਾ ਸੀ ਜੀ ਕਿ ਇੱਦਾਂ ਇੱਦਾਂ ਕਰਕੇ ਇਸ ਗੁਰੂ ਘਰ ਦੇ ਵਿੱਚ ਇੰਨੇ ਟਾਈਮ ਤੋਂ ਜਿਹੜਾ ਹੈਗਾ ਉਹ ਗੋਲਕ ਬੰਦ ਪਈ ਹੋਈ ਹੈ। ਦੂਜੀ ਗੱਲ, ਇੱਥੇ ਬੰਦੇ ਆਉਂਦੇ ਨੇ, ਨਸ਼ਾ ਲੈ ਕੇ ਆਉਂਦੇ ਨੇ, ਇੱਥੇ ਬੇਅਦਬੀ ਹੋ ਰਹੀ ਹੈ ਮਹਾਰਾਜ ਜੀ ਦੀ। ਦੂਜੀ ਗੱਲ ਇਹ ਹੈ, ਮਹਾਰਾਜ ਜੀ ਦਾ ਦੀਵਾਨ ਸਜਦਾ ਹੈ, ਜਿੱਥੇ ਮਹਾਰਾਜ ਜੀ ਦਾ ਪ੍ਰਕਾਸ਼ ਹੈ ਅੰਦਰ ਹੀ। ਹੁਣ ਜਿੱਦਣ ਗੋਲਕ ਖੁੱਲੀ ਹੈ, ਹੁਣ ਜੀ ਪਿੱਛੇ 10 ਤਰੀਕ ਨੂੰ, ਪਿਛਲੇ ਹਫ਼ਤੇ 10 ਤਰੀਕ ਨੂੰ ਉੱਥੇ ਗੋਲਕ ਖੁੱਲੀ ਹੈ ਜੀ ਗੁਰੂ ਘਰ ਦੀ। ਠੀਕ ਹੈ ਜੀ। ਆਪਣਾ ਤਹਿਸੀਲਦਾਰ ਮੈਡਮ ਆਏ ਹੋਏ ਸੀਗੇ, ਅਸੀਂ ਵੀ ਉੱਥੇ ਮੌਜੂਦ ਸੀਗੇ। ਉੱਦਣ ਦੀ ਤੁਸੀਂ CCTV footage ਕਢਾ ਕੇ ਦੇਖੋ, ਮਹਾਰਾਜ ਜੀ ਦਾ ਸਰੂਪ ਸਾਹਮਣੇ ਪਿਆ, ਮਹਾਰਾਜ ਜੀ ਦਾ ਪ੍ਰਕਾਸ਼ ਹੋ ਰੱਖਿਆ, ਅੰਦਰ ਹੀ ਚਾਹ ਵੀ ਜਾ ਰਹੀ ਹੈ, ਅੰਦਰ ਹੀ ਪਾਣੀ ਜਾ ਰਿਹਾ। ਤੇ ਇਹ ਬੇਅਦਬੀ ਨਹੀਂ ਹੈ ਤੇ ਹੋਰ ਦੱਸੋ ਕੀ ਹੈ ਜੀ? ਕੱਲ੍ਹ ਨੂੰ ਇਹ ਲੰਗਰ ਵੀ।
ਤੁਸੀਂ ਰੋਕਿਆ ਨਹੀਂ ਉਸ ਵੇਲੇ ਉੱਥੇ?
ਹਾਂਜੀ,
ਤੁਸੀਂ ਰੋਕਿਆ ਨਹੀਂ ਉੱਥੇ ਕਿਸੇ ਨੂੰ?
ਮੈਂ ਬਿਲਕੁਲ ਰੋਕਿਆ ਜੀ, ਬਿਲਕੁਲ ਰੋਕਿਆ। ਲਾਂਗਰੀ ਸਿੰਘ ਅੰਦਰ ਲੈ ਕੇ ਜਾਂਦੇ ਸੀਗੇ ਚਾਹ ਦੀ ਕੇਤਲੀ ਭਰ ਕੇ। ਮੈਂ ਕਿਹਾ ਜੀ ਬਾਹਰ ਚਲੋ, ਜਿਹੜਾ ਤੁਹਾਨੂੰ ਕਹਿੰਦਾ ਕਿ ਵੀ ਸਾਨੂੰ ਅੰਦਰ ਦੋ ਤੇ ਮੇਰੇ ਨਾਲ ਗੱਲ ਕਰਾਓ, ਮੈਂ ਬਾਹਰ ਬੈਠਾ। ਉਦਣ ਵੀ ਅਸੀਂ ਕਹਿ ਕੇ ਮਹਾਰਾਜ ਜੀ ਦੀ ਗੋਲਕ ਜਦੋਂ ਇਹਨਾਂ ਨੇ ਖੋਲਣੀ ਸੀਗੀ, ਗੋਲਕ ਅਸੀਂ ਚੱਕ ਕੇ ਸਾਈਡ ਤੇ ਕਰਾਈ ਹੈ, ਨਹੀਂ ਉੱਥੇ ਹੀ ਗੋਲਕ ਖੋਲਣ ਲੱਗੇ ਸੀਗੇ। ਉਸ ਤੋਂ ਬਾਅਦ ਜਦੋਂ ਇਹ ਮਾਇਆ ਗਿਣਨ ਵਾਸਤੇ ਜਦੋਂ ਸਾਰੇ ਬੈਠੇ ਨੇ ਉੱਥੇ ਬੰਦੇ, ਸਾਰਿਆਂ ਦੀ ਪਿੱਠ ਮਹਾਰਾਜ ਕੰਨੀ ਸੀਗੀ, ਪਿੱਠ ਕਰਕੇ ਬੈਠੇ ਹੋਏ ਸੀਗੇ, ਉਦੋਂ ਵੀ ਇਹਨਾਂ ਨੂੰ ਸਿੱਧਾ ਕਰਾਇਆ
ਨਹੀਂ, ਇਹਦੇ ਵਿੱਚ ਦੋਸ਼ੀ ਕਿਹਨੂੰ ਮੰਨਿਆ ਜਾਵੇ ਅਸਲ? ਜੇ ਜਦੋਂ ਪ੍ਰਸ਼ਾਸਨ ਦੀ ਡਿਊਟੀ ਨੂੰ ਦੇਖਦੇ ਹਾਂ, ਪ੍ਰਸ਼ਾਸਨ ਦੀ ਡਿਊਟੀ ਤੇ ਇੱਕ ਸਮਾਜਿਕ ਮੰਨੀ ਜਾ ਸਕਦੀ, ਉਹ ਸਮਾਜਿਕ ਸੇਵਾਵਾਂ ਦੇ ਸਕਦੇ ਆ, ਪਰ ਜਿਹੜੀ ਗੁਰਦੁਆਰਾ ਸਾਹਿਬ ਦੇ ਨਿਜ਼ਾਮ ਦੀ ਸੇਵਾ ਕਰਨੀ, ਉਹ ਤਾਂ ਧਾਰਮਿਕ ਲੋਕਾਂ ਨੇ ਕਰਨੀ ਹੁੰਦੀ ਹੈ, ਜਿਨ੍ਹਾਂ ਨੂੰ ਰੂਲ ਰੈਗੂਲੇਸ਼ਨ ਦਾ ਜਾਂ ਸਿਧਾਂਤ ਦੇ ਬਾਰੇ ਜਾਣਕਾਰੀ ਹੈ।
ਜੀ।
ਲੱਗਦਾ ਨਹੀਂ ਕਿ ਆਪਸ ਦੇ ਵਿੱਚ ਇਹਨਾਂ ਕਮੇਟੀਆਂ ਦੀ ਚੌਧਰ ਨੂੰ ਲੈ ਕੇ ਇਹ ਜਿਹੜਾ ਗੁਰੂ ਘਰ ਦਾ ਸਮੁੱਚਾ ਨਿਜ਼ਾਮ, ਇਹਦੇ ਵਿੱਚ ਖਲਾਅ ਪੈਦਾ ਹੁੰਦਾ ਨਜ਼ਰ ਆ ਰਿਹਾ?
ਗੱਲ ਤਾਂ ਸਾਰੀ ਇਹ ਹੈ ਜੀ, ਜਿਹੜੇ ਵੀ ਇਹ ਆ ਕੇ ਕਹਿੰਦੇ ਨੇ ਅੱਜ ਰੌਲਾ ਸਾਰਾ ਗੋਲਕ ਦਾ ਹੈ, ਠੀਕ ਹੈ ਜੀ। ਜਿਹੜੇ ਮੁੱਖ ਮੂਹਰੇ ਆ ਕੇ ਕਹਿੰਦੇ ਨੇ ਕਿ ਸਾਨੂੰ ਪ੍ਰਧਾਨ ਬਣਾਓ, ਅਸੀਂ ਸੇਵਾ ਕਰਨੀ ਹੈ, ਤੁਸੀਂ ਉਹਨਾਂ ਨੂੰ ਜਾ ਕੇ ਸਿਰਫ ਇੰਨਾ ਪੁੱਛੋਗੇ ਵੀ ਕਿੰਨੀ ਕੁ ਬਾਣੀ ਤੁਹਾਡੇ ਕੰਠ ਹੈ, ਕਿੰਨਾ ਕੁ ਤੁਹਾਨੂੰ ਮੂਲ ਮੰਤਰ ਆਉਂਦਾ, ਤੁਹਾਨੂੰ ਉਸੇ ਤੋਂ ਪਤਾ ਲੱਗ ਜਾਊਗਾ ਕੌਣ ਕਿੰਨੇ ਕੁ ਪਾਣੀ 'ਚ ਹੈ। ਸਿਰਫ ਪ੍ਰਧਾਨਗੀਆਂ ਦਾ ਰੌਲਾ ਹੈ, ਮਰਿਆਦਾ ਦਾ ਕਿਸੇ ਨੂੰ ਨਹੀਂ ਪਤਾ ਕਿ ਮਰਿਆਦਾ ਕੀ ਹੈ ਕੀ ਨਹੀਂ ਹੈ। ਜੇ ਮਰਿਆਦਾ ਦਾ ਪਤਾ ਹੁੰਦਾ ਤਾਂ ਗ੍ਰਾਈਂਡਰ ਲੈ ਕੇ ਸਭ ਤੋਂ ਪਹਿਲੀ ਗੱਲ ਤਾਲੇ ਸਾਹਮਣੇ ਨਹੀਂ ਕੱਟੇ ਜਾਣੇ ਸੀਗੇ। ਦੂਜੀ ਗੱਲ, ਕਿਰਪਾਨਾਂ ਲੈ ਕੇ ਅੰਦਰ ਬੋਰਡ ਪਾੜਦੇ ਨੇ ਇਹ, ਠੀਕ ਹੈ ਜੀ, ਅੰਦਰ ਫਲੈਕਸਾਂ ਲੱਗੀਆਂ ਹੋਈਆਂ ਕੱਟਦੇ ਨੇ। ਮਹਾਰਾਜ ਮਾਇਆ ਗਿਣੀ ਜਾ ਰਹੀ ਹੈ, ਅੰਦਰ ਜਾ ਕੇ ਅੰਦਰ ਚਾਹ ਵੀ ਵਰਤਾਈ ਜਾ ਰਹੀ ਹੈ, ਸਾਰਾ ਕੁਝ ਹੋ ਰਿਹਾ। ਸਾਰੇ ਪੈਸੇ ਦੇ ਪੀਰ ਨੇ, ਕਿਸੇ ਨੂੰ ਵੀ ਇੱਥੇ ਗੁਰੂ ਮਰਿਆਦਾ ਦਾ ਕਿਸੇ ਦਾ ਕੋਈ ਪਤਾ ਨਹੀਂ।
ਪੱਗਾਂ ਦੇ ਵਿੱਚ ਸਿਰ ਫਸਾਏ ਹੋਏ ਨੇ ਤੇ ਗੁਰੂ ਵਾਲੇ ਬਣੇ ਹੋਏ ਨੇ। ਕਿਸੇ ਨੂੰ ਤੁਸੀਂ ਮੂਲ ਮੰਤਰ ਪੁੱਛ ਲਓ, ਕਿਸੇ ਨੂੰ ਬਾਣੀ ਪੁੱਛ ਲਓ ਕਿੰਨੀ ਕੰਠ ਹੈ, ਕਿਸੇ ਨੂੰ ਕੁਝ ਨਹੀਂ ਪਤਾ।
ਬਿਲਕੁਲ, ਤੁਹਾਡੇ ਨਾਲ ਅਸੀਂ ਗੱਲਬਾਤ ਕੀਤੀ ਹੈ ਤੇ ਜਾਣਕਾਰੀ ਲਈ ਹੈ, ਖਾਸ ਕਰ ਜਿਹੜਾ ਸਿੱਖਾਂ ਦਾ ਮੁੱਖ ਮਸਲਾ ਹੈ, ਤੇ ਇਸੇ ਦੇ ਬਾਬਤ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੀ ਤੁਹਾਡੇ ਨਾਲ ਕੀਤੀ ਹੋਈ ਗੱਲਬਾਤ ਇੰਟਰਵਿਊ ਦੇ ਰੂਪ ਦੇ ਵਿੱਚ ਹੈ, ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਕੋਲੇ ਜਾਵੇਗੀ, ਸਿੱਖਾਂ ਦੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ ਜਾਵੇਗੀ ਤੇ ਇਸ ਨਿਜ਼ਾਮ ਦੇ ਉੱਪਰ ਜਿਹੜੇ ਕਾਬਜ਼ ਲੋਕ ਨੇ ਉਹਨਾਂ ਨੂੰ ਨਕੇਲ ਪਾ ਕੇ ਤੇ ਜਿਹੜਾ ਇੱਕ ਗੁਰਦੁਆਰਾ ਸਾਹਿਬ ਦਾ ਨਿਜ਼ਾਮ ਤਬਦੀਲ ਕਰਨ ਦੀ ਜਿਹੜੀ ਜ਼ਰੂਰਤ ਜਾਪਦੀ ਹੈ, ਇਸ ਮਸਲੇ ਦੇ ਬਾਬਤ ਕੋਈ ਹੱਲ ਹੁੰਦਾ ਜ਼ਰੂਰ ਨਜ਼ਰ ਆਵੇਗਾ। ਧੰਨਵਾਦ ਜੀ।